ਅਸੀਂ ਖੁਦ, ਮੈਂ ਖੁਦ ਅਕਾਲੀ ਦਲ ਦਾ ਬੰਦਾ, ਅਕਾਲੀ ਦਲ ਮੁੱਢ ਤੋਂ ਅਕਾਲੀ ਦਲ ਰਿਹਾ, ਅੱਜ ਵੀ ਅਕਾਲੀ ਦਲ ਦਾ ਆ। ਅਸੀਂ ਆਪਣਾ ਬੰਦਾ ਆਜ਼ਾਦ ਖੜਾ ਕਰਨ ਲਈ ਉਹਨੇ ਕਹਿ ਦਿੱਤਾ ਕਿ ਮੈਂ ਆਜ਼ਾਦ ਲੜਨਾ, ਅਸੀਂ ਉਹਨਾਂ ਨੂੰ ਹੱਕ 'ਚ ਬਿਠਾ ਲਿਆ ਇਹਨਾਂ ਦੇ ਕਿ ਭਾਈ ਸਪਰਾ ਜੀ ਦੇ ਆਜ਼ਾਦ ਨਹੀਂ ਲੜਨਾ। ਜਿਹੜਾ ਬੰਦਾ ਬੇਦਾਗ ਆ, ਅਸੀਂ ਤਾਂ ਬੰਦੇ ਉਹ ਲਿਆ ਰਹੇ ਮੋਹਰੇ ਕਿ ਜਿਨ੍ਹਾਂ ਤੇ ਦਾਗ ਨਾ ਹੋਵੇ। ਜੇ ਦਾਗੀ ਹੁੰਦੇ ਤਾਂ ਅਸੀਂ ਇਹਨਾਂ ਤੋਂ ਕੋਈ ਡਰ ਖੌਫ ਨਹੀਂ, ਅਸੀਂ ਲੜ ਬਰਾਬਰ ਲੜਦੇ।
ਸਰ, ਇਹਨਾਂ ਦਾ ਪ੍ਰੇਮ ਪਿਆਰ ਸਾਰੀਆਂ ਪਾਰਟੀਆਂ ਨਾਲ ਨਾ, ਔਰ ਸਾਰੀਆਂ ਪਾਰਟੀਆਂ ਇਹਨਾਂ ਦੇ ਚੰਗੇ ਕੰਮ ਕਰਕੇ ਇਹਨਾਂ ਨੂੰ ਸਮਰਥਨ ਦੇ ਰਹੀਆਂ, ਕਿਉਂਕਿ ਇਹਨਾਂ ਨੇ ਸਭ ਤੋਂ ਜ਼ਿਆਦਾ ਚੰਗੇ ਕੰਮ ਕਰਾਏ ਆ। ਕਿਸੇ ਨੂੰ ਵੀ ਇੱਧਰ ਕੋਈ ਵੀ ਬੰਦਾ ਇਹਨਾਂ ਨੂੰ ਇਹ ਨਹੀਂ ਕਹਿ ਸਕਦਾ ਵੀ ਇਹਨਾਂ ਨੇ ਕਿਸੇ ਕੋਲ ਪੈਸੇ ਲੈ ਕੇ ਕੰਮ ਕਰਾਏ। ਜਿਹਦਾ ਕੰਮ ਲੱਖਾਂ 'ਚ ਹੋਣਾ ਆ, ਉਸ ਬੰਦੇ ਦਾ ਕੱਖਾਂ 'ਚ ਕੰਮ ਹੋ ਜਾਂਦਾ। ਰੋੜਾਂ ਤੋਂ ਕਰੋੜਪਤੀ ਬਣਾਇਆ ਆ, ਰੋਡ ਤੇ ਸੀ, ਮੈਂ ਕਰੋੜਪਤੀ ਆ ਇਸ ਟਾਈਮ, ਇਹ ਸਪਰਾ ਸਾਹਿਬ ਦੀ ਬਦੌਲਤ ਆ। ਮੈਂ
ਕੋਈ ਬੰਦਾ ਵੀ ਇਹੋ ਜਿਹਾ ਨਹੀਂ ਕਿ ਜਿਹੜਾ ਬੰਦਾ ਕੋਈ ਕਹਿ ਦੇਵੇ ਕਿ ਮੈਂ ਪੰਜਾਹ ਰੁਪਈਏ ਜਾਂ ਸੌ ਰੁਪਈਆ ਜਾਂ ਪੰਜ ਸੌ ਰੁਪਈਆ ਦੇ ਕੇ ਕੰਮ ਕਰਾਇਆ। ਜਿਹੜਾ ਮਹੱਲੇ ਦਾ ਵੋਟ ਹੁੰਦਾ ਆ, ਐਮਸੀ ਦਾ ਵੋਟ ਆ, ਇਹ ਮਹੱਲੇ ਦੇ ਚਿਹਰੇ ਨੂੰ ਪੈਂਦਾ।
ਲੋਕਲ ਲੋਕਲ ਹੋ ਗਿਆ,
ਇਹ ਲੋਕਲ ਵੋਟ ਆ, ਲੋਕਲ ਵੋਟ ਹੈ। ਲੋਕਲ ਵੋਟ ਕਿਹਨੂੰ ਪਾਉਂਦਾ? ਜਿਹਨੂੰ ਬੰਦਾ ਬਾਹੋਂ ਫੜ ਲਵੇ।
ਦੇ ਸਪਰਾ ਸਾਹਿਬ ਬਾਈਆਂ ਸਾਲਾਂ ਤੋਂ ਦੋ ਵਾਰਡਾਂ 'ਚ ਸੇਵਾ ਕਰਦੇ ਆ ਰਹੇ ਆ। ਅੱਜ ਤੱਕ ਇਹਨਾਂ ਦਾ ਬਾਈ ਸਾਲ ਦਾ ਰਿਕਾਰਡ ਹੈ, ਕਦੀ ਵੀ ਇਹ ਘੱਟ ਵੋਟਾਂ ਤੇ ਨਹੀਂ ਜਿੱਤੇ। ਹਰਨ ਵਾਲੀ ਤਾਂ ਗੱਲ ਹੀ ਨਹੀਂ, ਘੱਟ ਵੋਟਾਂ ਤੇ ਨਹੀਂ ਜਿੱਤੇ। ਮੈਂ ਇੱਕ ਦਿਨ ਸਪਰਾ ਸਾਹਿਬ ਨੂੰ ਪੁੱਛ ਲਿਆ, ਮੈਂ ਕਿਹਾ ਸਪਰਾ ਸਾਹਿਬ, ਲੋਕਾਂ ਦੇ ਦੋ ਦੋ ਦਿਨ ਕੰਮ ਨਹੀਂ ਆਉਂਦੇ, ਇਹ ਸਹੀ ਕਰਨ ਨਹੀਂ ਆਉਂਦੇ, ਤੁਹਾਡੇ ਕਿੱਦਾਂ ਹੁੰਦੇ? ਇਹ ਕਹਿੰਦੇ ਯਾਰ ਮੈਂ ਆਪਣੀ ਜੇਬ ਚੋਂ ਪੈਸੇ ਦੇ ਕੇ ਕੰਮ ਕਰਵਾਉਣਾ, ਜੇ ਮੈਂ ਕਮੇਟੀ ਦੇ ਚੱਕਰ 'ਚ ਰਵਾਂ ਤਾਂ ਮੇਰੇ ਵੀ ਦੋ ਦਿਨ ਲੱਗਣ। ਸਭ ਤੋਂ ਵੱਡੀ ਗੱਲ ਇਹਨਾਂ ਦੀ ਕੀ ਹੈ, ਇਹ ਯਾਰਾਂ ਦੇ ਯਾਰ ਹੈ ਬਸ।
ਕੀ ਬਾਤ ਹੈ,
ਸਭ ਤੋਂ
ਯਾਰਾਂ ਦੇ ਯਾਰ ਹੈ, ਗਰਦਾਰੀ ਨਹੀਂ ਕਿਸੇ ਨਾਲ ਕਰਦੇ।
ਬਿਨਾ ਫੋਨ ਤੋਂ, ਬਿਨਾਂ ਕੋਈ ਫੋਟੋ ਲਵਾਈ ਤੋਂ, ਮੇਰਾ ਖਿਆਲ ਵੀ ਕੋਈ ਸ਼ਹਿਰ ਦਾ ਐਮਐਲਏ ਨਹੀਂ ਹੋਊਗਾ ਜਿਨ੍ਹਾਂ ਨੇ ਕੋਈ ਇੱਦਾਂ ਦੀ ਕੋਈ ਸੇਵਾ ਕੀਤੀ ਹੋਊਗੀ। ਇਹਨਾਂ ਨੇ ਮਗਰ ਲੱਖਾਂ ਰੁਪਈਆ ਆਪਣੀ ਜੇਬ ਚੋਂ ਲਾ ਕੇ ਲੋਕਾਂ ਦੀ ਸੇਵਾ ਕੀਤੀ ਆ।
ਇਹਨਾਂ ਨੂੰ ਐਮਸੀ ਬਣਨ ਦਾ ਚਾਅ ਨਹੀਂ ਹੈਗਾ, ਇਹਨਾਂ ਨੂੰ ਕੰਮ ਕਰਨ ਦਾ ਚਾਅ ਆ। ਇਹ ਜਿੰਨੇ ਬੰਦੇ ਖੜੇ ਆ ਨਾ, ਗਵਾਹ ਆ ਕਿ ਸਾਰੇ ਹੀ ਐਮਸੀ ਹੈ ਸ਼ਹਿਰ ਦੇ।
ਦਵਿੰਦਰ ਸਪਰਾ ਜਿੰਦਾਬਾਦ, ਰੁਪਾਲੀ ਸਪਰਾ ਜਿੰਦਾਬਾਦ।
ਸਾਡੇ ਕੋਈ ਪੰਗਾ ਫਸ ਗਿਆ ਸੀ ਪੰਜ ਸੱਤ ਸਾਲ ਪਹਿਲਾਂ, ਸਾਡੇ ਕਿਸੇ ਐਮਸੀ ਨੇ ਫੋਨ ਨਹੀਂ ਚੱਕਿਆ। ਐਮਸੀਆਂ ਨੂੰ ਬਾਅਦ ਤੋਂ ਲੈ ਕੇ ਲਟਰਮ ਪਟਰਮ ਪੰਜਾਹ ਬੰਦਿਆਂ ਨੂੰ ਫੋਨ ਕੀਤੇ। ਮੈਂ ਰਾਤ ਨੂੰ ਬਾਰਾਂ ਵਜੇ ਫੋਨ ਕੀਤਾ।
ਅੱਛਾ।
ਲਾਸਟ ਤੇ ਜਦੋਂ ਐਨ ਕੰਮ ਸਿਰੇ ਤੇ ਚਲੇ ਗਿਆ, ਇੱਕ ਫੋਨ ਕੀਤਾ ਭਾਜੀ ਨੂੰ ਰਾਤ ਦੇ ਬਾਰਾਂ ਵਜੇ, ਇਸ ਬੰਦੇ ਨੇ ਸਾਡੇ ਨੇ ਭਾਈ ਸਾਹਿਬ ਨੇ ਇੱਕ ਫੋਨ ਕਰਨ ਦੇ ਬਾਅਦ ਸਾਨੂੰ ਉਸੇ ਵੇਲੇ ਐਨ ਸਵੇਰ ਨੂੰ ਵੱਡੇ ਤੋਂ ਵੱਡਾ ਅਫਸਰ ਸਾਨੂੰ ਆਪ ਫੋਨ ਕਰਦਾ ਸੀ।
ਜਦ ਵੀ ਨਹੀਂ ਹੁਣ ਔਖਾ। ਲੋ ਜੀ, ਪੰਜਾਬ ਦੀਆਂ ਨਗਰ ਨਿਗਮ ਚੋਣਾਂ ਦਾ ਆਗਾਜ਼ ਤਾਂ ਹੋ ਗਿਆ, ਡੋਰ ਟੂ ਡੋਰ ਕੈਂਪੇਨ ਸ਼ੁਰੂ ਹੋ ਗਿਆ।
ਘਰ ਘਰ ਜਾ ਕੇ ਫਤਵਾ ਦੇਣਾ ਸ਼ੁਰੂ ਕਰਤਾ, ਲੋਕਾਂ ਨੇ ਵੀ ਕਹਿਣਾ ਸ਼ੁਰੂ ਕਰਤਾ ਕਿ ਆਖਿਰਕਾਰ ਅਸੀਂ ਆਪਣੀ ਵੋਟ ਕਿਵੇਂ ਪਾਉਣੀ ਹੈ। ਕਿਉਂਕਿ ਫਗਵਾੜੇ ਦੀ ਮੈਂ ਗੱਲ ਕਰ ਲਾਂ, ਫਗਵਾੜੇ ਦੀਆਂ ਨਗਰ ਨਿਗਮ ਚੋਣਾਂ ਜਿਹੜੀਆਂ ਕਿ ਨੌਂ ਤੋਂ ਦਸ ਸਾਲਾਂ ਬਾਅਦ ਹੋਈਆਂ ਨੇ, ਵੀਹ 'ਚ ਭੰਗ ਹੋ ਗਈਆਂ ਸੀਗੀਆਂ, ਲੇਕਿਨ ਫਗਵਾੜੇ ਦੇ ਵਿੱਚ ਨੌਂ ਦਸ ਸਾਲ ਬਾਅਦ ਹੋ ਰਹੀਆਂ ਨੇ। ਲੋਕ ਜਿੱਥੇ ਤਪੇ ਤੁਪੇ ਪਏ ਨੇ ਕਿ ਅਸੀਂ ਆਪਣਾ ਐਮਸੀ ਚੁਣ ਲਈਏ ਜਾਂ ਜਿਹਨੂੰ ਜਵਾਬ ਦੇਣਾ ਉਹ ਦੇ ਦਈਏ, ਤੇ ਦੂਜਾ ਐਕਸਾਈਟਡ ਇੰਨੇ ਨੇ ਕਿਉਂਕਿ ਨੌਂ ਤੋਂ ਦਸ ਸਾਲਾਂ ਬਾਅਦ ਫਗਵਾੜੇ ਦੇ ਲੋਕ ਆਪਣੀ ਐਮਸੀ ਦੀਆਂ ਵੋਟਾਂ ਦੇਣਗੇ। ਹੁਣ ਇਲੈਕਸ਼ਨ ਦੀ ਗੱਲ, ਕਿਉਂਕਿ ਸਮਾਂ ਬਹੁਤ ਘੱਟ ਰਹਿ ਗਿਆ ਜੀ, ਸਿਰਫ ਇੱਕ ਦੋ ਦਿਨ ਦਾ ਸਮਾਂ ਹੈ, ਇੱਕ ਦੋ ਦਿਨ ਵੀ ਨਹੀਂ, ਡੇਢ ਕੁ ਦਿਨ ਰਹਿ ਗਿਆ ਆਪਣਾ, ਇੱਕੀ ਨੂੰ ਵੋਟਾਂ ਪੈਣੀਆਂ, ਸ਼ਾਮ ਤੱਕ ਸਾਡੇ ਕੋਲ ਰਿਜ਼ਲਟ ਹੋਣਾ। ਇਸ ਸਮੇਂ ਅਸੀਂ ਵਾਰਡ ਨੰਬਰ ਬਾਰਾਂ ਤੇਰਾਂ ਦੇ ਕੈਂਡੀਡੇਟ ਦਪਿੰਦਰ ਸਪਰਾ ਤੇ ਉਹਨਾਂ ਦੀ ਵਾਈਫ, ਯਾਨੀ ਕਿ ਉਹਨਾਂ ਦੀ ਘਰਵਾਲੀ ਰੁਪਾਲੀ ਸਪਰਾ ਜੀ ਉਹਨਾਂ ਦੇ ਕੋਲ ਆਏ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਦੇ ਵਾਰਡ ਦੇ ਸਪੋਰਟਰ ਸਾਡੇ ਨਾਲ ਖੜੇ ਨੇ, ਕਿਉਂਕਿ ਫਗਵਾੜੇ ਦੇ ਵਿੱਚ ਇੱਕ ਆਵਾਜ਼ ਜ਼ਰੂਰ ਆ ਰਹੀ ਹੈ, ਉਹ ਭਾਵੇਂ ਆਜ਼ਾਦ ਖੜੇ ਨੇ, ਵੱਡੀਆਂ ਵੱਡੀਆਂ ਪਾਰਟੀਆਂ, ਵੱਡੇ ਵੱਡੇ ਸਿਆਸੀ ਆਗੂ ਸਾਹਮਣੇ ਖੜੇ ਨੇ, ਲੇਕਿਨ ਸਪਰਾ ਸਪਰਾ ਇੱਕ ਪਾਸੇ ਆ ਤੇ ਫਗਵਾੜੇ ਦੀਆਂ ਵੋਟਾਂ ਇੱਕ ਪਾਸੇ ਆ। ਹੁਣ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਬਈ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ ਹੋ ਜੀ ਸਾਰੇ?
ਬਿਲਕੁਲ ਠੀਕ ਆ ਜੀ, ਬਹੁਤ ਵਧੀਆ ਜੀ, ਬਹੁਤ।
ਵਧੀਆ ਜੀ। ਜੇ ਮੈਂ ਫਗਵਾੜੇ ਦੇ ਹੁੰਗਾਰੇ ਦੀ ਗੱਲ ਕਰ ਲਾਂ ਜੀ, ਕਹਿੰਦੇ ਫਗਵਾੜੇ ਦੀਆਂ ਵੋਟਾਂ ਇੱਕ ਤਰਫੇ ਆ ਤੇ ਸਪਰਾ ਸਪਰਾ ਇੱਕ ਤਰਫੇ ਆ। ਇਹ ਹੁਣ ਜਵਾਬ ਮੈਂ ਪਹਿਲਾਂ ਤੁਹਾਡੇ ਕੋਲ ਬੋਲਿਆ, ਸਪਰਾ ਸਾਹਿਬ ਕੋਲ ਬਾਅਦ ਚ ਹੀ ਹੋਣਾ ਜੀ, ਪਹਿਲਾਂ ਗੱਲ ਕਿਹਨਾਂ ਨਾਲ ਕਰੀਏ ਆਪਾਂ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਠੀਕ ਆ ਜੀ।
ਕਹਿੰਦੇ ਫਗਵਾੜੇ ਦੇ ਵਿੱਚ ਸਪਰਾ ਸਪਰਾ ਹੋਈ ਪਈ ਹੈ।
ਸਪਰਾ ਵਿਦਾ ਗਿਆ, ਜਿਹੜਾ ਬੰਦਾ ਵਿਦਾ ਗਿਆ ਉਹਨੂੰ ਅੱਗੇ ਲਿਆਉਣਾ ਸਾਡਾ ਸਾਰਿਆਂ ਦਾ ਫਰਜ਼ ਆ।
ਹੂੰ ਹੂੰ
ਮੈਂ ਕੋਈ ਸਪਰੇ ਦਾ, ਕੋਈ ਪਾਰਟੀ ਦਾ ਸਪੋਰਟਰ ਨਹੀਂ ਕਿ ਮੈਂ ਸਪੋਰਟਰ ਚੰਗੇ ਬੰਦੇ ਦਾ, ਜਿਹੜਾ ਚੰਗਾ ਬੰਦਾ ਉਹ ਇਲਾਕੇ ਦਾ, ਆਪਣੇ ਮੁਹੱਲੇ ਦਾ ਵਿਕਾਸ ਕਰਾ ਸਕਦਾ।
ਹੂੰ ਹੂੰ ਹੂੰ
ਔਰ ਕੋਈ ਬੰਦਾ ਵੀ ਇਹੋ ਜਿਹਾ ਨਹੀਂ ਕਿ ਜਿਹੜਾ ਬੰਦਾ ਕੋਈ ਕਹਿ ਦੇਵੇ ਕਿ ਮੈਂ ਪੰਜਾਹ ਰੁਪਈਏ ਜਾਂ ਸੌ ਰੁਪਈਆ ਜਾਂ ਪੰਜ ਸੌ ਰੁਪਈਆ ਦੇ ਕੇ ਕੰਮ ਕਰਾਇਆ।
ਹੂੰ
ਉਹਨਾਂ ਬੰਦਿਆਂ ਨੂੰ ਅੱਗੇ ਲਿਆਉਣਾ ਚਾਹੀਦਾ, ਹਰੇਕ ਵਾਰਡ ਦੇ ਬੰਦਿਆਂ ਨੂੰ। ਮੈਂ ਇਕੱਲਾ ਸਪਰਾ ਜੀ ਦੀ ਗੱਲ ਨਹੀਂ ਕਰਦਾ ਕਿ ਮੈਂ ਸਾਰਿਆਂ ਦੀ ਸ਼ਹਿਰ ਦੀ ਗੱਲ ਕਰਦਾ। ਅਸੀਂ ਸ਼ਹਿਰ ਦਾ ਸੁਧਾਰ ਕਰਨਾ, ਕਿਸੇ ਪਾਰਟੀ ਦਾ ਹੋਵੇ।
ਹੂੰ ਕਿਉਂਕਿ ਨਾ ਦੇਖੋ, ਜੇ ਮੈਂ ਸਿਆਸੀ ਪਾਰਟੀ ਦੀ ਗੱਲ ਕਰ ਲਾਂ, ਇੱਕ ਪਾਰਟੀ ਸੂਬੇ 'ਚ ਬੈਠੀ ਆ, ਇੱਕ ਕੇਂਦਰ 'ਚ ਬੈਠੀ ਆ।
ਚਾ
ਹੁਣ ਉਹ ਵੀ ਵੱਡੀਆਂ ਪਾਰਟੀਆਂ ਜੀ, ਉਹਨਾਂ ਨੇ ਆਪਣੇ ਨੁਮਾਇੰਦੇ ਹਰ ਇੱਕ ਜਗ੍ਹਾ ਤੇ ਹਰ ਇੱਕ ਵਾਰਡ ਤੇ ਛੱਡੇ ਹੋਏ ਆ, ਦੱਸੇ ਵੀ ਪਿਆ ਕਿ ਭਾਈ ਤੁਸੀਂ ਐਵੇਂ ਐਵੇਂ ਚੋਣ ਲੜਨੀ ਆ ਤੇ ਐਵੇਂ ਐਵੇਂ ਅਸੀਂ ਜਿੱਤ ਹਾਸਲ ਕਰਨੀ ਆ। ਹੁਣ ਆਜ਼ਾਦ ਲੜਨਾ ਤੇ ਵੱਡੀਆਂ ਪਾਰਟੀਆਂ ਦੇ ਖਿਲਾਫ ਹੋ ਜਾਣਾ, ਇਹ ਵੀ ਬਹੁਤ ਵੱਡੀ ਗੱਲ ਆ ਜੀ।
ਆਜ਼ਾਦ ਬੰਦਾ ਜਿੱਤਦਾ ਕਿਉਂ ਆ?
ਨਹੀਂ, ਖਿਲਾਫ ਨਹੀਂ ਹੈਗੇ ਜੀ ਆਪਾਂ।
ਹਾਂ
ਸਾਨੂੰ ਬੀਜੇਪੀ, ਕਾਂਗਰਸ, ਅਕਾਲੀ, ਬਸਪਾ ਸਾਰਿਆਂ ਦਾ ਸਮਰਥਨ ਆ।
ਹਾਂ, ਇਹ ਸਮਰਥਨ ਹੋ ਗਿਆ।
ਹਾਂਜੀ,
ਤੁਸੀਂ ਇਹ ਸੋਚੋ ਕਿ ਜਿਹੜੀਆਂ ਪਾਰਟੀਆਂ ਆਪਸ ਦੇ ਵਿੱਚ ਭਿੜਨ ਡਈਆਂ, ਉਹ ਸਾਰੀਆਂ ਇਕੱਠੀਆਂ ਹੋ ਕੇ ਇੱਧਰ ਨੂੰ ਆ ਗਈਆਂ,
ਹਾਂਜੀ ਹਾਂਜੀ ਹਾਂਜੀ।
ਨਾਲ ਆ ਗਈਆਂ ਭਾਜੀ, ਇੱਧਰ ਨੂੰ ਨਹੀਂ ਆ ਗਈਆਂ, ਸਾਡੇ ਨਾਲ ਆ ਗਈਆਂ।
ਸਮਰਥਨ ਹੋ ਗਏ ਉਹ।
ਹਾਂ, ਸਾਡੇ ਐਂਟੀ ਨਹੀਂ ਹੈਗੇ ਉਹ, ਸਾਡੇ ਨਾਲ ਆ।
ਸਮਰਥਨ ਦੇ ਦਿੱਤਾ ਉਹਨਾਂ ਨੇ,
ਇੱਕ ਸਹਿਯੋਗ ਦੇ ਰਹੇ ਆ।
ਸਾਡੇ ਐਂਟੀ ਸਿਰਫ ਝਾੜੂ ਵਾਲੀ ਪਾਰਟੀ ਆ ਬਸ, ਆਮ ਆਦਮੀ ਪਾਰਟੀ ਸਾਡੇ ਖਿਲਾਫ ਆ ਬਸ।
ਅੱਛਾ, ਸੂਬਾ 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 ਹੋ ਗਿਆ, ਸੂਬਾ ਪਾਰਟੀ ਹੋ ਗਈ।
ਸੂਬਾ, ਹਾਂਜੀ, ਸੂਬਾ ਪਾਰਟੀ ਸਾਡੇ ਖਿਲਾਫ ਆ ਬਸ, ਬਾਕੀ ਸਾਰੀਆਂ ਪਾਰਟੀਆਂ ਸਾਡੇ ਨਾਲ, ਨੈਸ਼ਨਲ ਪਾਰਟੀਆਂ ਸਾਡੇ ਨਾਲ ਹੀ ਆ।
ਬਾਕੀ ਸਾਰੀਆਂ ਪਾਰਟੀਆਂ ਨਾਲ ਆ ਸਮਰਥਨ।
ਕੀ ਬਾਤ ਹੈ। ਪਰ
ਉਹਦੇ ਵਿੱਚ ਹੁੰਦਾ ਕੀ ਆ ਕਿ ਹਰ ਚੰਗੇ ਬੰਦੇ ਨੂੰ ਬੰਦੇ ਲਿਆਉਣ ਲਈ ਪਾਰਟੀਆਂ ਜਿਹੜੀਆਂ ਇੰਟਰਨੈਸ਼ਨਲ ਵੀ ਹੋਣ ਜਾਂ ਕੋਈ ਵੀ ਵੱਡੀਆਂ ਪਾਰਟੀਆਂ, ਉਹ ਚਾਹੁੰਦੀਆਂ ਕਹਿੰਦੀਆਂ ਕੀ ਆ ਕਿ ਜਿਹੜਾ ਮਹੱਲੇ ਦਾ ਵੋਟ ਹੁੰਦਾ ਆ, ਐਮ ਸੀ ਦਾ ਵੋਟ ਆ, ਇਹ ਮਹੱਲੇ ਦੇ ਚਿਹਰੇ ਨੂੰ ਪੈਂਦਾ।
ਹੂੰ ਜੀ ਜੀ, ਲੋਕਲ ਲੋਕਲ ਹੋ ਗਿਆ, ਲੋਕਲ ਵੋਟ ਹੋ
ਇਹ ਲੋਕਲ ਵੋਟ ਆ, ਲੋਕਲ ਵੋਟ ਹੈ। ਲੋਕਲ ਵੋਟ ਕਿਹਨੂੰ ਪਾਉਂਦਾ? ਜਿਹਨੂੰ ਬੰਦਾ ਬਾਹੋਂ ਫੜ ਲਵੇ।
ਹੂੰ
ਨਾ ਕੇਂਦਰ ਦੇ ਐਮਪੀ ਨੇ ਹੱਥ ਹੋਣਾ ਹੁੰਦਾ, ਐਮਐਲਏ ਕੋ ਆਪਾਂ ਲੱਭ ਕੇ ਜਾਵਾਂਗੇ, ਪਹੁੰਚ ਕਰਕੇ ਜਾਵਾਂਗੇ।
ਜੀ ਜੀ
ਜਿਹੜਾ ਐਮਸੀ ਹੁੰਦਾ, ਐਮਸੀ ਮੇਨ ਆ ਜਾਂਦਾ ਮੁਹੱਲੇ ਦਾ, ਉਹਨੂੰ ਤਾਂ ਬੰਦੇ ਚਿਹਰਾ ਲਿਆਉਂਦੇ ਆ।
ਹਾਂ
ਦੂਸਰੀਆਂ ਪਾਰਟੀਆਂ ਵਾਲਿਆਂ ਨੂੰ ਪਤਾ ਹੁੰਦਾ ਕਿ ਉਹ ਚਿਹਰੇ ਨੂੰ ਕੋਈ ਦਾਗ ਨਹੀਂ, ਅਸੀਂ ਉਹ ਚਿਹਰੇ ਦਾ ਜਦੋਂ ਮੁਕਾਬਲਾ ਨਹੀਂ ਕਰਨਾ। ਅਸੀਂ ਖੁਦ, ਮੈਂ ਖੁਦ ਅਕਾਲੀ ਦਲ ਦਾ ਬੰਦਾ, ਅਕਾਲੀ ਦਲ ਮੁੱਢ ਤੋਂ ਅਕਾਲੀ ਦਲ ਰਿਹਾ, ਅੱਜ ਵੀ ਅਕਾਲੀ ਦਲ ਦਾ ਆ।
ਜੀ
ਅਸੀਂ ਆਪਣਾ ਬੰਦਾ ਆਜ਼ਾਦ ਖੜਾ ਕਰਨ ਲਈ ਉਹਨੇ ਕਹਿ ਦਿੱਤਾ ਕਿ ਮੈਂ ਆਜ਼ਾਦ ਲੜਨਾ, ਅਸੀਂ ਉਹਨਾਂ ਨੂੰ ਹੱਕ 'ਚ ਬਿਠਾ ਲਿਆ ਇਹਨਾਂ ਦੇ ਕਿ ਭਾਈ ਸਪਰਾ ਜੀ ਦੇ ਆਜ਼ਾਦ ਨਹੀਂ ਲੜਨਾ। ਕਿਉਂ ਨਹੀਂ ਲੜਨਾ? ਕਿ ਜਿਹੜਾ ਬੰਦਾ ਬੇਦਾਗ ਆ, ਅਸੀਂ ਤਾਂ ਬੰਦੇ ਉਹ ਲਿਆ ਰਹੇ ਮੋਹਰੇ ਕਿ ਜਿਨ੍ਹਾਂ ਤੇ ਦਾਗ ਨਾ ਹੋਵੇ। ਜੇ ਇਹ ਦਾਗੀ ਹੁੰਦੇ ਤਾਂ ਅਸੀਂ ਇਹਨਾਂ ਤੋਂ ਕੋਈ ਡਰ ਖੌਫ ਨਹੀਂ, ਅਸੀਂ ਲੜ ਬਰਾਬਰ ਲੜਦੇ। ਇਹ ਬੇਦਾਗ ਆ।
ਦਵਿੰਦਰ ਸਪਰਾ ਜਿੰਦਾਬਾਦ, ਰੂਪਾਲੀ ਸਪਰਾ
ਨੂੰ ਆਈ।
ਐਵੇਂ।
ਭਾਈ ਉਹ ਆਫਰ ਸਾਰੀਆਂ ਪਾਰਟੀ ਵੱਲੋਂ ਆ, ਮਤਲਬ ਇਹ ਨਹੀਂ ਵੀ ਸਾਰੇ ਨਾਲ ਹੀ ਆ, ਇੱਕ ਆਪ ਤੋਂ ਛੱਡ ਕੇ ਸਾਰੇ ਹੀ ਆ।
ਹਾਂ, ਨਹੀਂ ਨਹੀਂ, ਹਾਂ ਹਾਂ ਹਾਂ, ਹੂੰ, ਹਾਂਜੀ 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 ਹਾਂਜੀ
ਤੁਸੀਂ ਬਈ ਬੋਲੋ ਬੋਲੋ।
ਸਰ, ਇਹਨਾਂ ਦਾ ਪ੍ਰੇਮ ਪਿਆਰ ਸਾਰੀਆਂ ਪਾਰਟੀਆਂ ਨਾਲ ਔਰ ਸਾਰੀਆਂ ਪਾਰਟੀਆਂ ਇਹਨਾਂ ਦੇ ਚੰਗੇ ਕੰਮ ਕਰਕੇ ਇਹਨਾਂ ਨੂੰ ਸਮਰਥਨ ਦੇ ਰਹੀਆਂ, ਕਿਉਂਕਿ ਇਹਨਾਂ ਨੇ ਸਭ ਤੋਂ ਜ਼ਿਆਦਾ ਚੰਗੇ ਕੰਮ ਕਰਾਏ ਆ। ਕਿਸੇ ਨੂੰ ਵੀ ਇੱਧਰ ਕੋਈ ਵੀ ਬੰਦਾ ਇਹਨਾਂ ਨੂੰ ਇਹ ਨਹੀਂ ਕਹਿ ਸਕਦਾ ਵੀ ਇਹਨਾਂ ਨੇ ਕਿਸੇ ਕੋਲ ਪੈਸੇ ਲੈ ਕੇ ਕੰਮ ਕਰਾਏ। ਜਿਹਦਾ ਕੰਮ ਲੱਖਾਂ 'ਚ ਹੋਣਾ ਆ, ਉਸ ਬੰਦੇ ਦਾ ਕੱਖਾਂ 'ਚ ਕੰਮ ਹੋ ਜਾਂਦਾ। ਕਹਿਣ ਦਾ ਮਤਲਬ ਰੁਪਈਆ ਵੀ ਨਹੀਂ ਲੱਗਦਾ, ਕਿਉਂਕਿ ਮੈਨੂੰ ਆਪ ਹੀ ਨਹੀਂ ਰੋੜਾਂ ਤੋਂ ਕਰੋੜਪਤੀ ਬਣਾਇਆ ਆ। ਰੋਡ ਤੇ ਸੀ ਮੈਂ, ਕਰੋੜਪਤੀ ਆ ਇਸ ਟਾਈਮ, ਇਹ ਸਪਰਾ ਸਾਹਿਬ ਦੀ ਬਦੌਲਤ ਆ ਮੈਂ।
ਇਹ ਸਾਡੇ ਸਪਰਾ ਸਾਹਿਬ ਬਾਈਆਂ ਸਾਲਾਂ ਤੋਂ ਦੋ ਵਾਰਡਾਂ 'ਚ ਸੇਵਾ ਕਰਦੇ ਆ ਰਹੇ ਆ। ਅੱਜ ਤੱਕ ਇਹਨਾਂ ਦਾ ਬਾਈ ਸਾਲ ਦਾ ਰਿਕਾਰਡ ਹੈ, ਕਦੀ ਵੀ ਇਹ ਘੱਟ ਵੋਟਾਂ ਤੇ ਨਹੀਂ ਜਿੱਤੇ। ਹਾਰਨ ਵਾਲੀ ਤਾਂ ਗੱਲ ਹੀ ਨਹੀਂ, ਘੱਟ ਵੋਟਾਂ ਤੇ ਨਹੀਂ ਜਿੱਤੇ। ਉਹ ਸ਼ਹਿਰ ਦੀ ਮੰਨੀ ਮੰਨੀ ਲੀਡ ਹੁੰਦੀ ਹੈ ਇਹਨਾਂ ਦੀ। ਤੇ ਮੈਂ ਇੱਕ ਵਾਰੀ, ਕਈ ਵਾਰੀ ਨਾ ਸਾਨੂੰ ਕੋਈ ਕਹਿਣ ਆ ਜਾਂਦਾ ਸੀ ਇਹਨਾਂ ਦੇ ਨਾਲ, ਜਿੱਦਾਂ ਜਾਈਦਾ ਸੀ ਡੋਰ ਟੂ ਡੋਰ, ਉਹਨੇ ਕਹਿਣਾ ਯਾਰ ਮੇਰਾ ਆਹ ਨਾਲਾ ਖਰਾਬ ਹੈ, ਮੇਰੀ ਇਹ ਨਾਲੀ ਖਰਾਬ ਹੈ। ਤੇ ਮੈਂ ਸਪਰਾ ਸਾਹਿਬ ਨੂੰ ਫੋਨ ਕਰਨਾ ਤੇ ਪੰਦਰਾਂ ਮਿੰਟਾਂ ਬਾਅਦ ਉਹਦਾ ਫੋਨ ਆਉਣਾ ਕਿ ਕੰਮ ਹੋ ਗਿਆ। ਮੈਂ ਇੱਕ ਦਿਨ ਸਪਰਾ ਸਾਹਿਬ ਨੂੰ ਪੁੱਛ ਲਿਆ, ਮੈਂ ਕਿਹਾ ਸਪਰਾ ਸਾਹਿਬ, ਲੋਕਾਂ ਦੇ ਦੋ ਦੋ ਦਿਨ ਕੰਮ ਨਹੀਂ ਆਉਂਦੇ, ਇਹ ਸਹੀ ਕਰਨ ਨਹੀਂ ਆਉਂਦੇ, ਤੁਹਾਡੇ ਕਿੱਦਾਂ ਹੁੰਦੇ? ਇਹ ਕਹਿੰਦੇ ਯਾਰ ਮੈਂ ਆਪਣੀ ਜੇਬ ਚੋਂ ਪੈਸੇ ਦੇ ਕੇ ਕੰਮ ਕਰਵਾਉਣਾ, ਜੇ ਮੈਂ ਕਮੇਟੀ ਦੇ ਚੱਕਰ 'ਚ ਰਵਾਂ ਤਾਂ ਮੇਰੇ ਵੀ ਦੋ ਦਿਨ ਲੱਗਣ।
ਕੰਮ ਕਰਾਉਂਦਾ
ਤੇ ਜਿਹੜੀ ਲਾਈਟ ਆ, ਕੋਈ ਮੈਨੂੰ ਕੋਈ ਲਾਈਟ ਕਹਿਣ ਆਉਂਦਾ ਨਾ ਕਿ ਮੇਰੀ ਲਾਈਟ ਨਹੀਂ ਲੱਗੀ, ਜੇ ਉਹ ਚਾਰ ਸੌ ਦੀ ਲਾਈਟ ਆ ਨਾ, ਇਹ ਉੱਥੇ ਬੰਦਾ ਨਹੀਂ ਆਪਣਾ ਭੇਜਦੇ ਕਮੇਟੀ ਘਰ, ਇਹ ਆਪਣੀ ਜੇਬ ਨੂੰ ਹੱਥ ਪਾ ਕੇ ਉਹ ਚਾਰ ਸੌ ਦੀ ਲਾਈਟ ਸਵੇਰੇ ਲੱਗੀ ਹੁੰਦੀ ਆ।
ਨਾਲੇ
ਹਾਂ
ਔਰ ਬਾਈਆਂ ਸਾਲਾਂ ਦੇ ਵਿੱਚ ਸਾਨੂੰ ਨਹੀਂ ਕਿਸੇ ਨੇ ਕਿਹਾ ਕਿ ਤੁਸੀਂ ਇੱਦਾਂ ਦਾ ਕੈਂਡੀਡੇਟ ਲਿਆਏ ਆ ਕਿ ਕੋਈ ਕਮੀ ਨਹੀਂ ਦੱਸੀ। ਅੱਛਾਈਆਂ ਬਹੁਤ ਆ, ਅੱਛਾਈਆਂ ਦੱਸਦੇ ਦੱਸਦੇ ਤਾਂ ਕਿਸੇ ਦੀ ਵਾਰੀ ਨਹੀਂ ਆਣੀ ਜੇ ਇਹਨਾਂ ਦੀਆਂ ਅੱਛਾਈਆਂ ਦੱਸੀਏ ਅਸੀਂ।
ਹਾਂ ਹਾਂ, ਮੈਂ ਕਹਿਣ ਡਿਆ ਇਹਨਾਂ ਤੱਕ ਮੇਰੇ ਕੋਲ ਮਾਈਕ ਆਣ ਨਹੀਂ ਦਿੰਦੇ, ਉਹ ਇੱਥੇ ਇੱਥੇ ਬੰਦੇ ਬੋਲੀ ਜਾਂਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ ਹਾਂਜੀ
ਨਾਲੇ ਜਿਹੜੇ ਪਿਛਲੇ ਬਾਈ ਸਾਲ ਭਾਜੀ ਹੁਣੀ ਜਿੱਤਦੇ ਆ ਰਹੇ ਆ ਨਾ, ਹਰ ਵਾਰ ਭਾਜੀ ਨਵਾਂ ਏਰੀਆ ਹੁੰਦਾ ਵਾ। ਤੁਸੀਂ ਸਾਰੇ, ਅਸੀਂ ਨਹੀਂ ਕਹਿੰਦੇ ਅਸੀਂ ਸਪੋਰਟਰ ਕਰਕੇ ਤੁਸੀਂ ਕਹੋ ਕਿ ਸ਼ਾਇਦ ਅਸੀਂ ਜ਼ਿਆਦਾ ਪ੍ਰੇਜ਼ ਕਰ ਰਹੇ ਹਾਂ, ਤੁਸੀਂ ਸ਼ਹਿਰ 'ਚ ਪੁੱਛ ਲਓ, ਸਾਡੇ ਕੋਈ ਪਾਰਟਿਕੂਲਰ ਇਹ ਬਾਰਾਂ ਤੇਰਾਂ ਨੰਬਰ ਵਾਰਡ ਤਾਂ ਚਲੋ ਹੁਣ ਦੋ ਚੋਂ ਲੜ ਸਕਦੇ ਤਾਂ ਦੋ ਦੀ ਆਵਾਜ਼ ਆ। ਤੁਸੀਂ ਨਾਲ ਦੇ ਜਿੰਨੇ ਸ਼ਹਿਰ ਦੇ ਵਿੱਚ ਹਰ ਇੱਕ ਬੰਦਾ ਆਪਣਾ ਕੰਮ ਕਰਵਾਉਂਦਾ ਸਪਰਾ ਤੋਂ, ਇਹ ਨਹੀਂ ਕਿ ਸਾਡੇ ਵਾਰਡ ਆ ਤਾਂ ਅਸੀਂ ਕੰਮ ਕਰਦੇ ਆ। ਹਰ ਵਾਰ ਨਵੇਂ ਏਰੀਏ 'ਚੋਂ ਖੜ ਕੇ ਜਿੱਤਦੇ ਭਾਜੀ, ਵੱਡੀ ਲੀਡ ਦੇ ਨਾਲ ਨਾਲੇ, ਉਹ ਵੀ ਇੰਡੀਪੈਂਡੈਂਟ। ਇਹਦਾ ਇੱਕ ਰੈਕੋਰਡ ਆ, ਤੁਸੀਂ ਚੈੱਕ ਕਰ ਸਕਦੇ ਹੋ।
ਜੀ ਜੀ
ਸਭ ਤੋਂ ਵੱਡੀ ਗੱਲ ਇਹਨਾਂ ਦੀ ਕੀ ਹੈ, ਇਹ ਯਾਰਾਂ ਦੇ ਯਾਰ ਹੈ ਬਸ।
ਕੀ ਬਾਤ ਹੈ।
ਸਭ ਤੋਂ
ਯਾਰਾਂ ਦੇ ਯਾਰ ਹੈ, ਗਰਦਾਰੀ ਨਹੀਂ ਕਿਸੇ ਨਾਲ ਕਰਦੇ। ਜੇ ਖੜ ਗਏ ਤਾਂ ਨਾ ਖੜ ਗਏ। ਸਪਰੇ ਦੇ ਕੋਲ ਪੰਜਾਹ ਵਾਰਡ ਫਗਵਾੜੇ ਦੇ ਆ, ਪੰਜਾਹ ਵਾਰਡ ਦੇ ਬੰਦੇ ਕੰਮ ਕਰਨ ਆਉਂਦੇ ਆ। ਅਸੀਂ ਚਾਰ ਛੇ ਵਾਲੇ ਨਹੀਂ ਜਿਹੜੇ ਛੇ ਮਹੀਨੇ ਬਾਅਦ ਪਾਰਟੀਆਂ ਬਦਲ ਲੈਂਦੇ ਆ, ਬਾਂਦਰ ਮੈਨੂੰ ਸਪੂਟੀਆਂ ਮਾਰ ਲੈਂਦੇ ਆ। ਅਸੀਂ ਜਿੱਥੇ ਖੜੇ ਉੱਥੇ ਹੀ ਖੜੇ ਆ। ਅਸੀਂ ਪਾਰਟੀਆਂ ਬਦਲ ਕੇ ਨਹੀਂ ਜਾਂਦੇ, ਪਾਰਟੀਆਂ ਸਾਨੂੰ ਆਪ ਸਹਿਯੋਗ ਦੇਣ ਆਉਂਦੀਆਂ ਵਾ ਵੀ ਇਹ ਬੰਦਾ ਵਧੀਆ ਵਾ ਤੇ ਇਹੀ ਕੰਮ ਕਰ ਸਕਦਾ ਪਬਲਿਕ ਦੇ, ਤਾਂ ਹੀ ਪਬ- ਸਾਨੂੰ ਨੈਸ਼ਨਲ ਪਾਰਟੀਆਂ ਸਹਿਯੋਗ ਦਿੰਦੀਆਂ ਵਾ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ। ਅਸੀਂ ਆਜ਼ਾਦ ਜ਼ਰੂਰ ਹੈਗੇ ਆ, ਪਰ ਸਹਿਯੋਗ ਸਾਨੂੰ ਸਾਰਿਆਂ ਦਾ ਵਾ।
ਮੰਗਾ ਰਗਵੋਤਰਾ ਮੰਗਾ ਰਗਵੋਤਰਾ।
ਜਿੰਦਾਬਾਦ,
ਵਾਰਡ ਵਾਸੀਆਂ ਦਾ ਵੀ ਧੰਨ ਕਰਦੇ, ਸ਼ਹਿਰ ਵਾਸੀਆਂ ਦਾ ਧੰਨ ਕਰਦੇ ਆ ਕਿ ਜਿਹੜੇ ਸਪਰੇ ਨੂੰ ਸਪੋਰਟ ਕਰਦੇ ਆ।
ਸਪਰਾ ਸਾਹਿਬ ਨੂੰ ਵੋਟ ਪਵਾਣੀ ਸਾਰਿਆਂ ਕੋਲ, ਅਸੀਂ ਤਾਂ ਪਾਣੀ ਪਾਣੀ ਹੈ, ਸਪਵਾਣੀ ਵੀ ਆ। ਅਸੀਂ ਇਸ ਕਰਕੇ ਇਕੱਠੇ ਹੋਏ ਆ ਕਿਉਂਕਿ ਕੰਮ ਜਿਹੜਾ ਕਰਦੇ ਆ ਉਹ ਸਪਰਾ ਸਾਹਿਬ ਹੀ ਕਰਦੇ ਆ। ਅਸੀਂ ਕਿਸੇ ਮਰਜ਼ੀ ਵਾਰਡ ਤੇ ਹੋਈਏ, ਕਿਸੇ ਮਰਜ਼ੀ ਵਾਰਡ ਦਾ ਕੋਈ ਕੰਮ ਹੋਵੇ, ਅਸੀਂ ਇਹਨਾਂ ਨੂੰ ਕਹਿਣਾ ਸਪਰਾ ਸਾਹਿਬ ਯਾਰ ਸਾਡੇ ਵਾਰਡ 'ਚ ਕੰਮ ਨਹੀਂ ਹੋ ਰਿਹਾ। ਇਹਨਾਂ ਕਹਿਣਾ ਕਿਹੜਾ ਕੰਮ ਆ? ਦੂਏ ਦਿਨ ਜਿੱਦਾਂ ਗੁਸਾਈ ਸਾਹਿਬ ਨੇ
ਤੁਹਾਡਾ ਤੁਹਾਡਾ ਸਪੋਰਟ ਬਹੁਤ ਤਗੜਾ ਜੀ।
ਇੱਕ ਪਤਾ ਕੀ ਹੈ,
ਮੇਰੇ ਘਰ ਦੇ ਅੱਗੇ ਜਿਹੜੀ ਸੜਕ ਬਣਾਈ ਆ ਉਹ ਸਪਰਾ ਸਾਹਿਬ ਕਰਕੇ ਬਣੀ ਆ। ਇਹਨਾਂ ਦਾ ਵਾਰਡ ਨਹੀਂ ਹੈਗਾ, ਵਾਰਡ ਇਹਨਾਂ ਦਾ ਇੱਧਰ ਹੀ ਆ।
ਵਾਰਡ ਹੈ ਨਹੀਂਗਾ
ਨਾ, ਲੇਕਿਨ ਸਾਡੇ ਸਾਡੇ ਕੋਈ ਵੀ ਕੰਮ ਆ, ਅਸੀਂ ਸਪਰਾ ਸਾਹਿਬ ਨੂੰ ਕਹਿਣਾ, ਜੇਸੀਡੀ ਦੇ ਨਾਲ ਆ ਸਾਡਾ, ਅਸੀਂ ਇਹਨਾਂ ਨੂੰ ਕਹਿਣਾ ਭਰਾ ਜੀ ਸਾਡੇ ਆ ਕੰਮ ਨਹੀਂ ਹੋ ਰਿਹਾ, ਕਿਉਂਕਿ ਉਹ ਜੇਸੀਡੀ ਦੇ ਨਾਲ ਜਿਹੜੇ ਜਿੰਨੇ ਵੀ ਐਮਸੀ ਬਣਦੇ ਨਾ, ਉਹ ਕਦੀ ਸਾਡੇ ਮਹੱਲੇ 'ਚ ਨਹੀਂ ਆਏ। ਸਾਨੂੰ ਜਿੰਨਾ ਵੀ ਕੰਮ ਕਰਾਇਆ ਅਸੀਂ ਸਪਰਾ ਸਾਹਿਬ ਦੇ ਕੋਲੋਂ ਕਰਾਇਆ।
ਅੱਛਾ, ਤੁਹਾਡਾ ਤੁਹਾਡਾ ਤਾਂ ਵਾਰਡ ਵੀ ਨਹੀਂ ਹੋਣਾ ਬੇਵਲਾ
ਨਾ, ਵਾਰਡ ਨਹੀਂ ਹੈ, ਲੇਕਿਨ ਅਸੀਂ ਮਿੱਤਰਤਾ ਵਾ ਸਾਨੂੰ ਸਾਨੂੰ ਇੰਨਾ ਵਾ ਵੀ ਜੇ- ਦੇਖੋ ਕੋਈ ਕੰਮ ਕਰਾਣਾ ਜਦ ਅਸੀਂ ਸਪਰਾ ਜੀ ਕੋਲ ਜਾਣਾ, ਉਹ ਜਿੱਥੇ ਮਰਜ਼ੀ ਖੜਨ, ਜਿੱਥੇ ਮਰਜ਼ੀ ਖੜਨ, ਅਸੀਂ ਉੱਥੇ ਜਾ ਕੇ ਇਹਨਾਂ ਦੇ ਨਾਲ ਖੜਨਾ, ਕਿਉਂਕਿ ਕੰਮ ਕਿਹ ਕੋਲ ਲੈਣਾ? ਸਪਰਾ ਸਾਹਿਬ ਕੋਲ। ਸਾਨੂੰ ਦੂਜੇ ਤਾਂ ਕੋਈ ਆਂਦੇ ਨਹੀਂ।
ਇੱਕ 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 ਹੋਰ।
ਹਾਂਜੀ,
ਇਹ ਗ੍ਰੇਟਰ ਕੈਲਾਸ਼ ਰਹਿੰਦੇ ਆ, ਇਹਨਾਂ ਦੇ ਘਰ ਦੇ ਮੂਹਰੇ ਬਣਾਤੀ ਸੀਗੀ।
ਸਰ ਜੀ, ਇੱਕ ਗੱਲ ਹੋਰ ਆ।
ਹਾਂਜੀ ਹਾਂਜੀ
ਕਰੋਨ- ਕਰੋਨਾ ਦਾ ਟਾਈਮ ਆਇਆ ਸੀਗਾ, ਉਸ ਟਾਈਮ ਮੇਰਾ ਖਿਆਲ ਵੀ ਕਿਸੇ ਵੀ ਐਮਸੀ ਨੇ, ਐਮਐਲਏ ਨੇ, ਐਮਪੀ ਨੇ ਕਿਸੇ ਦੀ ਸਪੋਰਟ ਨਹੀਂ ਕੀਤੀ ਹੋਊਗੀ। ਸਾਡੀ ਪੂਰੀ ਟੀਮ ਨੇ ਰਾਸ਼ਨ ਦੇ ਥੈਲੇ ਬਣਾ ਬਣਾ ਕੇ ਘਰਾਂ ਘਰ ਜਾ ਕੇ ਜਾਂ ਖੁਦ ਵੰਡੇ ਆ। ਮੇਰਾ ਖਿ- ਬਿਨਾਂ ਫੋਨ ਤੋਂ, ਬਿਨਾਂ ਕੋਈ ਫੋਟੋ ਲਵਾਈ ਤੋਂ। ਮੇਰਾ ਖਿਆਲ ਵੀ ਕੋਈ ਸ਼ਹਿਰ ਦਾ ਐਮਐਲਏ ਨਹੀਂ ਹੋਊਗਾ ਜਿਨ੍ਹਾਂ ਨੇ ਕੋਈ ਇੱਦਾਂ ਦੀ ਕੋਈ ਸੇਵਾ ਕੀਤੀ ਹੋਊਗੀ। ਇਹਨਾਂ ਨੇ ਮਗਰ ਲੱਖਾਂ ਰੁਪਈਆ ਆਪਣੇ ਜੇਬ ਚੋਂ ਲਾ ਕੇ ਲੋਕਾਂ ਦੀ ਸੇਵਾ ਕੀਤੀ ਆ, ਤੇ ਅਸੀਂ ਸਪੋਰਟ ਕਰਦੇ ਆ ਵੀ ਸਾਰੇ ਜਿੰਨੇ ਵੀ ਸ਼ਹਿਰ ਦੇ ਸਾਡੇ ਵਾਰਡ ਦੇ ਲੋਕੀ ਆ ਵੀ ਸਪਰਾ ਸਾਹਿਬ ਨੂੰ ਵੋਟ ਪਾ ਕੇ ਜਿਤਾਉਣ।
ਹਾਂਜੀ ਹਾਂਜੀ।
ਐਂਡਲੀ ਗੱਲ ਇਹੀ ਆ,
ਸਪਰਾ ਸਾਹਿਬ ਇੱਕ ਵਾਰੀ ਬੈਠੇ, ਗੱਲ ਹੋਈ ਸਪਰਾ ਸਾਹਿਬ ਨਾਲ ਸਾਡੀ। ਸਪਰਾ ਸਾਹਿਬ ਕਹਿੰਦੇ ਯਾਰ ਮੈਂ ਜ਼ਮੀਨ ਨਾਲ ਜੁੜਿਆ ਬੰਦਾ, ਮੈਂ ਜ਼ਮੀਨ ਨਾਲ ਜੁੜਿਆ ਬੰਦਾ ਤੇ ਮੈਂ ਜਿੱਥੇ ਮਰਜ਼ੀ ਪਹੁੰਚ ਗਿਆ। ਅੱਜ ਵੀ ਕੋਈ ਥੱਲਾ ਬੰਦਾ, ਛੋਟਾ ਬੰਦਾ ਕੋਈ ਮੇਰੇ ਕੋਲ ਕੰਮ ਕਰਾਂਦਾ, ਜਿੰਨਾ ਮੈਨੂੰ ਉਹਦੇ ਕੰਮ ਕਰਨ 'ਚ ਮਜ਼ਾ ਆਂਦਾ ਨਾ, ਉਦਾਂ ਕੋਈ ਕਰੋੜਪਤੀ ਦੇ ਕੰਮ ਕਰਨ 'ਚ ਮਜ਼ਾ ਨਹੀਂ ਆਂਦਾ, ਜੋ ਮੈਨੂੰ ਛੋਟੇ ਬੰਦੇ 'ਚ ਮੈਨੂੰ ਆਪਣੀ ਯਾਦ ਆ ਜਾਂਦੀ। ਮੈਂ ਵੀ ਮੈਂ ਵੀ ਏਸੀ ਗਰੀਬੀ 'ਚੋਂ ਨਿਕਲ ਕੇ ਅੱਜ ਸਪਰਾ ਸਪਰਾ ਹੋਈ ਪਈ ਆ। ਇਹ ਆਪਣੇ ਖੁਦ ਕੀਤੀ ਆ, ਇਹਨਾਂ ਦੇ ਪਿਤਾ ਦੇ ਆਸ਼ੀਰਵਾਦ ਨਾਲ ਇੱਥੇ ਪਹੁੰਚੇ ਆ। ਇਸ ਕਰਕੇ ਇਹ ਵੀ ਉਹਨਾਂ ਦੀ ਮਦਦ ਕਰਦੇ ਆ ਜੋ ਇਹਨਾਂ ਦੀ ਪੋਜੀਸ਼ਨ ਵੀਹ ਸਾਲ ਪਹਿਲਾਂ ਸੀ, ਉਹਨਾਂ ਦੀ ਮਦਦ ਕਰਦੇ ਜ਼ਿਆਦਾ।
ਦਵਿੰਦਰ ਸਪਰਾ।
ਨਾਲੇ ਇੱਕ ਗੱਲ ਹੋਰ ਆ, ਇਹਨਾਂ ਨੂੰ ਐਮਸੀ ਬਣਨ ਦਾ ਚਾਅ ਨਹੀਂ ਹੈਗਾ, ਇਹਨਾਂ ਨੂੰ ਕੰਮ ਕਰਨ ਦਾ ਚਾਅ ਆ। ਇਹ ਜਿੰਨੇ ਬੰਦੇ ਖੜੇ ਆ ਨਾ, ਗਵਾਹ ਆ ਕਿ ਸਾਰੇ ਹੀ ਐਮਸੀ ਹੈ ਸ਼ਹਿਰ ਦੇ, ਇਹ ਪੱਕੀ ਗੱਲ ਆ। ਇਹਨਾਂ ਨੂੰ ਕੰਮ ਕਰਨ ਦਾ ਚਾਅ ਆ ਇੱਕ।
ਮੈਂ ਬੇਨਤੀ ਕਰਦਾ ਕਿ ਇਹ ਜਿਹੇ ਇਨਸਾਨਾਂ ਨੂੰ ਸਰਬਸੰਮਤੀ ਦੇ ਨਾਲ ਹੀ ਮਤਾ ਪਾਸ ਕਰਕੇ ਐਮਸੀ ਦਾ ਕਲੀਅਰ ਕਰ ਦੇਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ
ਕੋਈ ਮੁਕਾਬਲਾ ਜਾਂ ਕੋਈ ਵੋਟਾਂ ਦੇ ਚੱਕਰਾਂ 'ਚ ਪੈਣਾ ਨਹੀਂ ਚਾਹੀਦਾ, ਕਿਉਂਕਿ ਜਿਹੜੇ ਬਾਕੀ ਬੰਦੇ ਆ ਉਹ ਕਿਸੇ ਚੰਗੇ ਬੰਦੇ ਦੀ ਉਹ ਵੀ ਕਰ ਸਕਣ। ਇਹਨਾਂ ਦੇ ਮੁਕਾਬਲੇ ਤੇ ਬੰਦਾ ਖੜਾ ਕਰਨ ਦੀ ਕਿਸੇ ਨੂੰ ਜ਼ਰੂਰਤ ਕੀ ਆ?
ਆਏ ਨਹੀਂ ਕੋਈ
ਕੋਈ ਨਹੀਂ, ਕੋਈ ਨਹੀਂ, ਕੋਈ ਫਾਇਦਾ ਹੀ ਨਹੀਂਗਾ। ਕੋਈ ਰਾਜ ਪਾਰਟੀ ਕਰਦੀ ਹੋਵੇ, ਕੋਈ ਵੀ ਪਾਰਟੀ ਕਰਦੀ ਹੋਵੇ, ਕਿਸੇ ਪਾਰਟੀ ਨੂੰ ਵੀ ਇਹਨਾਂ ਦੇ ਮੁਕਾਬਲੇ ਤੇ ਬੰਦਾ ਵਰਕਰ ਖੜਾ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ, ਕੋਈ ਫਾਇਦਾ ਨਹੀਂ ਹੈਗਾ। ਜਦ ਕਿਸੇ ਨੇ ਨਾ ਕੋਈ ਜਿੱਤਣਾ, ਨਾ ਕੋਈ ਕੰਮ ਕਰਾ ਸਕਦਾ। ਹਰ ਬੰਦੇ ਤੇ ਕਿਸੇ ਨਾ ਕਿਸੇ ਦਾ ਕੋਈ ਨਾ ਕੋਈ ਕਲੰਕ ਲੱਗ ਜਾਂਦਾ। ਜਿਹੜਾ ਬੰਦਾ ਵਿਦਾ ਗਿਆ ਉਹਨੂੰ ਲੋਕਾਂ ਨੇ ਚਾਹੁਣਾ ਹੀ ਚਾਹੁਣਾ। ਉਹਦਾ ਵਾਰਡ ਜਿਹੜਾ ਮਰਜ਼ੀ ਹੋਵੇ, ਉਹ ਜੁੜਿਆ ਜਿੱਥੇ ਮਰਜ਼ੀ ਹੋਵੇ, ਉਹਦੇ ਨਾਲ ਸੰਬੰਧ ਜਿਹਦੇ ਮਰਜ਼ੀ ਹੋਣ, ਉਹ ਕੋਈ ਤਾਲੁਕਾਤ ਨਹੀਂ ਰੱਖਦੇ।
ਮੇਰਾ ਕੋਈ ਵਾਰਡ ਨਹੀਂ, ਮੈਂ ਪਿਛਲੇ ਵੀਹ ਪੱਚੀ ਸਾਲ ਤੋਂ ਭਾਜੀ ਦੇ ਨਾਲ। ਮੰਨ ਲਓ ਸਾਡੇ ਕੋਈ ਪੰਗਾ ਫਸ ਗਿਆ ਸੀ ਪੰਜ ਸੱਤ ਸਾਲ ਪਹਿਲਾਂ, ਸਾਡੇ ਕਿਸੇ ਐਮਸੀ ਨੇ ਫੋਨ ਨਹੀਂ ਚੱਕਿਆ। ਐਮਸੀਆਂ ਨੂੰ ਬਾਅਦ ਤੋਂ ਲੈ ਕੇ ਲਟਰਮ ਪਟਰਮ ਪੰਜਾਹ ਬੰਦਿਆਂ ਨੂੰ ਫੋਨ ਕੀਤੇ। ਮੈਂ ਰਾਤ ਨੂੰ ਬਾਰਾਂ ਵਜੇ ਫੋਨ ਕੀਤਾ।
ਅੱਛਾ।
ਲਾਸਟ ਤੇ ਜਦੋਂ ਐਨ ਕੰਮ ਸਿਰੇ ਤੇ ਚਲੇ ਗਿਆ, ਇੱਕ ਫੋਨ ਕੀਤਾ ਭਾਜੀ ਨੂੰ ਰਾਤ ਦੇ ਬਾਰਾਂ ਵਜੇ ਇਸ ਬੰਦੇ ਨੇ ਸਾਡੇ ਨੇ ਭਾਈ ਸਾਹਿਬ ਨੇ ਇੱਕ ਫੋਨ ਕਰਨ ਦੇ ਬਾਅਦ ਸਾਨੂੰ ਉਸੇ ਵੇਲੇ ਐਨ ਸਵੇਰ ਨੂੰ ਵੱਡੇ ਤੋਂ ਵੱਡਾ ਅਫਸਰ ਸਾਨੂੰ ਆਪ ਫੋਨ ਕਰਦਾ ਸੀ।
ਜਦ ਵੀ ਨਹੀਂ ਹੁਣ ਔਖਾ।
ਔਰ ਕੋਈ ਵੀ ਕੰਮ ਹੋਰ ਵੀ ਮੇਰੇ ਮੁਹੱਲੇ ਦੇ ਕੰਮ ਜਿਹੜੇ ਹੁੰਦੇ ਆ, ਕਿਸੇ ਦਾ ਕੰਮ ਕੋਈ ਫਸਿਆ, ਕਦੇ ਵਿਚਾਰਿਆਂ ਨੇ ਕਾਗਜ਼ ਵੀ ਨਹੀਂ ਦੇਖੇ ਕਿ ਯਾਰ ਕੀ ਹੈਗਾ ਕੀ ਨਹੀਂ। ਵਿਸ਼ਵਾਸ ਇੰਨਾ ਕਰਦੇ ਹਰ ਇੱਕ ਬੰਦੇ ਤੇ। ਅਸੀਂ ਤਾਂ ਕਹਿੰਦੇ ਬਈ ਵਾਕਈ ਕਿਸੇ ਬੰਦੇ ਨੂੰ ਦੂਸਰੇ ਨੂੰ ਖੜਾ ਹੀ ਨਹੀਂ ਹੋਣਾ ਚਾਹੀਦਾ ਇਹਨਾਂ ਦੇ ਖਿਲਾਫ, ਇਹਨਾਂ ਨੂੰ ਬਸ।
ਇੰਗਲੈਂਡ ਅਮਰੀਕਾ ਵੀ ਬੈਠੇ ਹੋਗੇ ਨਾ, ਇਹਨਾਂ ਨੇ ਮਿਸ ਕਾਲ ਦੇਖਣੀ ਹੈ ਕਿਹਦੀ ਆ, ਔਰ ਫੋਨ ਕਰਕੇ ਬਕਾਇਦਾ ਬੰਦਾ ਇੱਥੇ ਦਫ਼ਤਰ ਚੋਂ ਹੀ ਉੱਥੇ ਪਹੁੰਚ ਜਾਂਦਾ ਉਹਦੇ ਘਰ ਕਿ ਹਾਂਜੀ ਭਾਜੀ ਉਹ ਮੈਨੂੰ ਫੋਨ ਆਇਆ ਸੀਗਾ ਵੀ ਤੁਸੀਂ ਕੀ ਕੰਮ ਭਾਈ ਨੂੰ ਫੋਨ ਕੀਤਾ ਸੀ, ਤੇ ਉਹ ਉਹਦਾ ਕੰਮ ਹੰਡਰਡ ਪਰਸੈਂਟ ਹੁੰਦਾ ਆ।
ਸਪੈਸ਼ਲੀ ਲੋਕਾਂ ਨੂੰ ਇਹ ਹੁੰਦਾ ਨਾ ਕਿ
ਥਾਣੇ ਵਿੱਚ ਬਹਿ ਕੇ ਲਟਕ ਜਾਂਦਾ ਨਾ, ਇਹਨਾਂ ਦੇ ਆਫਿਸ ਤੇ ਬਹਿ ਕੇ ਉਹ ਨਵੇੜਾ ਹੀ ਹੋਣਾ ਆ।
ਮੇਰਾ ਤਾਂ ਹੌਲੀ ਹੌਲੀ ਤੁਹਾਡੇ ਕੋਲ ਦੂਜੇ ਦੂਜੇ ਸ਼ਹਿਰ ਵਾਲੇ ਬੰਦੇ ਵੀ ਤੁਹਾਡੇ ਕੋਲ ਆਉਣੇ ਸ਼ੁਰੂ ਹੋ ਜਾਣੇ ਆ ਕਿ ਸਪਰਾ ਜੀ ਫਗਵਾੜੇ ਬਹਿੰਦੇ ਉਹਨਾਂ ਕੋਲ ਜਾਇਓ ਹੈ। ਹਾਂਜੀ।
ਮੈਂ ਤਾਂ ਇੱਕ ਗੱਲ ਕਰ ਅੱਜ ਮੈਂ ਕਿਹਾ ਮੈਂ ਤਾਂ ਇੱਕ ਗੱਲ ਕਰਨਾ ਚਾਹੁੰਦਾ ਵੀ ਇਹਨਾਂ ਦੇ ਖਿਲਾਫ ਕਿਸੇ ਨੂੰ ਖੜਨਾ ਨਹੀਂ, ਇਹਨਾਂ ਨੂੰ ਸਰਬ ਸਹਿਮਤੀ ਨਾਲ ਜਿਤਾਉਣਾ ਚਾਹੀਦਾ, ਕਿਉਂਕਿ ਇਹਨਾਂ ਦੇ ਕੰਮ ਹੀ ਬਹੁਤ ਟੌਪ ਦੇ ਆ।
ਇੱਥੇ ਗੱਲ ਤੁਹਾਡੀ ਬਾਤ ਉੱਚੀ ਆ।
ਭਾਜੀ ਇਹ ਸਾਰੇ ਭਰਾਵਾਂ ਨੂੰ ਚਾਅ ਸਾਨੂੰ ਇੰਨਾ ਹੁੰਦਾ ਵੋਟਾਂ ਦਾ, ਜਿੱਦਾਂ ਲੋਕਾਂ ਨੂੰ ਦੀਵਾਲੀ ਦਾ ਚਾਅ ਹੁੰਦਾ ਨਾ, ਅਸੀਂ ਇੱਕ ਤਿਉਹਾਰ ਮਨਾਉਂਦੇ ਭਾਜੀ ਦੀਆਂ ਵੋਟਾਂ ਨੂੰ ਲੈ ਕੇ। ਜਿੱਤ ਤਾਂ ਸਾਡੀ ਪੱਕੀ ਹੁੰਦੀ ਆ, ਬਸ ਮੋਹਰ ਹੀ ਮੋਹਰ ਹੀ ਬਚੀ ਹੁੰਦੀ ਆ ਜਿਹੜੀ ਆਪਾਂ ਸ਼ਨੀਵਾਰ ਨੂੰ ਲਵਾਉਣੀ ਆ।
ਤੁਹਾਡਾ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਮਿਹਰਬਾਨੀ ਸਾਹਿਬ, ਮਿਹਰਬਾਨੀ।
ਵੀ ਤੁਸੀਂ ਸਾਰਿਆਂ ਦਾ ਇੱਥੇ ਮਾਣ ਵਧਾਇਆ ਕਿ
ਜੀ ਜੀ ਜੀ।
ਇਹ ਸਾਡੇ ਜਿਹੜੇ ਸਪਰਾ ਸਾਹਿਬ ਆ, ਇਹਨੂੰ ਅਸੀਂ ਪਿਆਰ ਨਾਲ ਪੰਮੀ ਕਹਿੰਦੇ ਆ।
ਹਾਂਜੀ।
ਸਾਡਾ ਛੋਟਾ ਭਰਾ ਵੀ ਆ, ਸਾਡਾ ਬੱਚਾ ਵੀ ਇਹ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ, ਸਾਰੇ ਸ਼ਹਿਰ ਵਾਸੀ, ਸਾਰਾ ਸ਼ਹਿਰ ਹੀ ਨਹੀਂ, ਹਿੰਦੁਸਤਾਨ ਦੇ ਅਲੱਗ-ਅਲੱਗ ਇਲਾਕਿਆਂ ਚੋਂ ਵੀ, ਬਾਹਰ ਦੇ ਦੇਸ਼ਾਂ ਚੋਂ ਵੀ ਇਹਨਾਂ ਦਾ ਬਹੁਤ ਪਿਆਰ ਆ ਸਾਰੇ ਪਾਸੇ।
ਜੀ ਜੀ।
ਸਾਰਾ ਹੀ ਸਾਡੇ ਬੱਚੇ ਦਾ ਬਹੁਤ ਮਾਣ ਕਰਦੇ, ਬਹੁਤ ਪਿਆਰ ਕਰਦੇ ਆ। ਆ ਜਿੰਨਾ ਵੀ ਤੁਸੀਂ ਦੇਖੋ ਇੱਥੇ ਯੰਗ ਬਲੱਡ ਖੜਾ ਵਾ, ਇਹ ਤਾਂ ਇਹਨਾਂ ਦੇ ਨਾਲ ਹੈਗਾ ਹੀ ਹੈਗਾ, ਸਾਰਾ ਸ਼ਹਿਰ ਹਰ ਵੇਲੇ ਇਹਨਾਂ ਦੇ ਨਾਲ ਖੜਾ ਵਾ।
ਬਿਲਕੁਲ ਬਿਲਕੁਲ ਜੀ।
ਸਾਨੂੰ ਆਪਣੇ ਮੁੰਡੇ ਤੇ ਬਹੁਤ ਮਾਣ ਆ। ਜਿਹੜੀ ਤੁਸੀਂ ਗੱਲ ਕਹਿ ਰਹੇ ਵੀ ਇਹਨਾਂ ਦੇ ਅਗੇਂਸਟ ਕਿਸੇ ਨੂੰ ਖੜਾ ਨਹੀਂ ਸੀ ਹੋਣਾ ਚਾਹੀਦਾ, ਉਹ ਅਸੀਂ ਵੀ ਸਹਿਮਤ ਆ। ਇਹਨਾਂ ਨੂੰ ਸਰਬਸੰਮਤੀ ਦੇ ਨਾਲ ਜਿਤਾਉਣਾ ਚਾਹੀਦਾ ਸੀ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਵੀ ਵੱਧ ਤੋਂ ਵੱਧ ਵੋਟਾਂ ਦੇ ਕੇ ਸਾਡੇ ਛੋਟੇ ਭਰਾ ਨੂੰ ਜਿਤਾਉਣ ਤੇ ਕਾਮਯਾਬ ਬਣਾਉਣ। Thanks.
ਬਾਈ ਹੁਣਾਂ ਨੇ ਸਕੂਟਰ ਕਰ ਲਿਆ ਸਟਾਰਟ। ਗੇਅਰ ਗੇਅਰ ਪਾਓ, ਲਾਈਟ ਚੱਲ ਪਈ ਜੀ। ਗੇਅਰ ਪਾਓ ਮਾੜਾ ਜਿਹਾ, ਚਲਾ ਕੇ ਦਿਖਾਓ ਮਾੜਾ ਜਿਹਾ ਉਧਰ ਨੂੰ ਕਰਕੇ ਉਹ।
ਇਸ ਵਾਰਡ ਦੇ ਵਿੱਚ ਨੈਸ਼ਨਲ ਪਾਰਟੀ ਦਾ ਕੋਈ ਕੈਂਡੀਡੇਟ ਹੀ ਹੈ ਨਹੀਂਗਾ। ਨੈਸ਼ਨਲ ਪਾਰਟੀਆਂ ਹੋਣ ਇੰਨੀਆਂ, ਬੀਜੇਪੀ ਹੈ, ਅਕਾਲੀ ਦਲ ਆ, ਕਾਂਗਰਸ ਆ, ਬਸਪਾ ਆ, ਹਾਂਜੀ, ਇਹ ਸਾਰੀਆਂ ਪਾਰਟੀਆਂ ਨੈਸ਼ਨਲ ਪਾਰਟੀਆਂ ਆ। ਇਹਨਾਂ ਦੇ ਕੋਲ ਦੇਖੋ ਕੋਈ ਬੰਦਾ ਹੀ ਨਹੀਂ ਇਹਨਾਂ ਨੂੰ ਵਾਰਡ ਦੋਨਾਂ ਦੇ ਵਿੱਚ ਇਹਨਾਂ ਨੂੰ ਕੋਈ ਬੰਦਾ ਹੀ ਨਹੀਂ ਵਾਰਡ ਦੇ ਵਿੱਚ ਮਿਲਿਆ ਔਰ ਇਹਨਾਂ ਨੇ ਇਹਨਾਂ ਨੂੰ ਸਮਰਥਨ ਕਰਤਾ। ਸਮਰਥਨ ਦਾ ਕਾਰਨ ਕੀ ਹੈ? ਸਮਰਥਨ ਦਾ ਕਾਰਨ ਇਹੀ ਹੈ ਕਿ ਪੰਮੀ ਭਾਜੀ ਸੱਚੇ ਸੁੱਚੇ ਇਮਾਨਦਾਰ ਵਿਅਕਤੀ ਹੈ ਔਰ ਇਹ ਸੱਚਾਈ ਦੇ ਉੱਤੇ ਹਮੇਸ਼ਾ ਪਹਿਰਾ ਦਿੰਦੇ ਹੋਏ ਵਾਰਡ ਦੀ ਸੇਵਾ ਕਰਦੇ, ਲੋਕਾਂ ਦੀ ਸੇਵਾ ਕਰਦੇ। ਸਾਰੀਆਂ ਪਾਰਟੀਆਂ ਇਹਨਾਂ ਨੂੰ ਪਸੰਦ ਕਰਦੀਆਂ, ਤਾਂ ਉਹਨਾਂ ਨੇ ਕੈਂਡੀਡੇਟ।
ਡਿਮਾਂਡ 'ਚ ਨੇ ਬਾਈ ਇਸ ਸਮੇਂ।
ਪੂਰੀ ਡਿਮਾਂਡ 'ਚ ਆ। ਔਰ ਇੰਨੀ ਡਿਮਾਂਡ ਜਿਹੜੀ ਆ ਬਾਈ ਤਰੀਕ ਨੂੰ ਵੀ ਹੋਣੀ ਹੈ। ਉਹ ਤੁਸੀਂ ਪੁੱਛੋ ਕਾਹਦੀ ਹੋਣੀ ਹੈ?
ਕਾਹਦੀ ਜੀ?
ਮੇਅਰ ਇਹਨਾਂ ਨੇ ਬਣਾਉਣਾ ਜਿਹੜਾ ਵੀ ਬਣਾਉਣਾ। ਪੰਮੀ ਭਾਜੀ ਕਿੰਗ ਮੇਕਰ ਆ ਜੀ। ਜਿੱਦਾਂ ਮਹਾਰਾਸ਼ਟਰ ਦੇ ਵਿੱਚ ਬਾਲ ਠਾਕਰੇ ਕਿੰਗ ਮੇਕਰ ਸੀ, ਜਿੰਨੇ ਚੀਫ ਮਿਨਿਸਟਰ ਬਾਲ ਠਾਕਰੇ ਬਣਾਉਂਦਾ ਹੁੰਦਾ ਸੀ, ਐਦੇ ਸਾਡੇ ਪੰਮੀ ਭਾਜੀ ਆ। ਫਗਵਾੜੇ ਦਾ ਮੇਅਰ ਇਹਨਾਂ ਨੇ ਬਣਾਉਣਾ ਹੈ।
ਕਿਆ ਬਾਤ ਹੈ ਜੀ, ਬਹੁਤ ਚੰਗਾ ਹੀ ਲੱਗਾ ਸਾਨੂੰ। ਇਹੀ ਹੈ ਕਿ ਚਲੋ ਠੀਕ ਹੈ ਜੀ, ਲੋਕ ਖੁਸ਼ ਨੇ ਆਪਣੇ ਮਿਨਿਸਟਰ ਤੋਂ, ਲੋਕ ਖੁਸ਼ ਨੇ ਆਪਣੇ ਨੁਮਾਇੰਦੇ ਤੋਂ, ਲੋਕ ਖੁਸ਼ ਨੇ ਕਿ ਅਸੀਂ ਵੋਟ ਸਹੀ ਜਗ੍ਹਾ ਤੇ ਪਾ ਰਹੇ ਹਾਂ। ਲੋਕਾਂ ਨੂੰ ਇਹ ਜ਼ਰੂਰ ਹੁੰਦਾ ਕਿ ਵੋਟ ਦਾ ਇਸਤੇਮਾਲ ਆਪਾਂ ਸਹੀ ਤਰੀਕੇ ਨਾਲ ਕਰ ਰਹੇ ਹੀ, ਬਹੁਤ ਵੱਡੀ ਗੱਲ ਹੈ ਜੀ। ਸੋ ਫਗਵਾੜਾ ਸੀਗਾ ਜੀ, ਵਾਰਡ ਨੰਬਰ ਬਾਰਾਂ ਤੇਰਾਂ। ਸਪਰਾ ਜੀ ਹੁਣੇ ਨਾਲ ਖੜੇ ਨੇ, ਉਹਨਾਂ ਨੇ ਗੱਲਬਾਤ ਥੋੜੀ ਘੱਟ ਕੀਤੀ, ਸਪੋਰਟਰ ਕਹਿੰਦੇ ਅਸੀਂ ਬੋਲ ਦਾਂਗੇ, ਉਹਨਾਂ ਨੂੰ ਭਾਵੇਂ ਨਾ ਬੁਲਾਓ। ਬਾਕੀ ਤੁਹਾਡਾ ਕੀ ਕਹਿਣਾ ਜੀ ਫਗਵਾੜੇ ਵੱਲੋਂ, ਕਮੈਂਟ ਕਰਕੇ ਦੱਸ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।